Hello guys, welcome to my YouTube channel. ਤੇ ਅੱਜ ਲੈ ਕੇ ਆਏ ਆਪਾਂ ਇੱਕ ਨਵਾਂ ਵਲੌਗ। ਤੇ ਸਿਲੰਡਰ ਦਾ ਖੋਲ ਲਿਆ ਤੇ ਉਹਤੇ ਪੇਂਟ ਕਰਦੇ ਆ। ਖਾਸੀ ਜਰਜੀ ਲੱਗ ਰਹੀ ਸੀ ਤੇ ਆਹ ਢੱਕਣ ਰੱਖ ਲਿਆ ਕਿੰਨੇ ਖੋਲ ਕੇ। ਪਹਿਲਾਂ ਆਪਾਂ ਇਹਦੇ ਕਰਦੇ ਆ ਬਲੈਕ ਪੇਂਟ। ਇਧਰ ਮੇਲੇ ਨੇ ਬੁਰਸ਼ ਉਹ ਕਰ ਲਿਆ ਤੇ ਇਧਰ ਆ ਮੇਲੇ ਓਏ, ਆ ਬੁਰਸ਼ ਫੜਾ।
ਓਏ, ਇਹ ਤਾਂ ਇੱਧਰ ਲੱਗੂਗਾ, ਇਹ ਨਾ ਮਾਰਿਆ ਨਹੀਂ।
ਰੇਗਮਾਲ ਮਾਰਦੇ ਆ ਇਹ ਸਿਲੰਡਰ ਤੇ, ਆ ਜੋ ਸਫਾਈ ਹੋ ਸਕੇ ਫਿਰ ਪੇਂਟ ਮਾਰਾਂਗੇ। ਤੇ ਉਧਰ ਮੇਲਾ ਲੱਗ ਰਿਹਾ ਤੇ ਇਧਰ ਕਬਜੀ ਮਤਲਬ ਮਨਿੰਦਰ ਵੀਰ ਸਹਿਯੋਗ ਦੇ ਰਹੇ ਨੇ ਵੀਡੀਓ ਬਣਾਉਣ ਵਿੱਚ।
ਘਰੋਂ ਸੱਦਿਆ।
ਘਰੋਂ ਸੱਦਿਆ। ਹੁਣ ਨਿਕਲਦੇ ਨਹੀਂ ਹੈਗੇ, ਉਹਨੇ ਘੱਟ ਆਉਣ ਲੱਗ ਗਿਆ ਆਪਣੇ ਲਵੇ। ਉਹਨਾਂ ਦੀ ਲੋੜਾਂ ਪੂਰੀਆਂ ਹੋ ਚੁੱਕੀਆਂ ਨੇ, ਤਾਂ ਆਉਂਦੇ ਘੱਟ ਨੇ। ਹੋਰ ਵੀ ਮਨਿੰਦਰ?
ਵਧੀਆ।
ਕੀ ਕਰਦਾ ਉਹਨਾਂ ਜਗ੍ਹਾ ਇਹ ਤੇ ਨਹੀਂ।
ਹਾਂ, ਉਹ ਕਾਕੇ ਕਾਕੇ ਓਏ, ਛੋਟੀਆਂ ਮੋਟੀਆਂ ਕੋਠੀਆਂ ਦੇ ਰੰਗ ਕਰਨ ਲਈ ਸੰਪਰਕ ਕਰੋ।
ਤੇ ਸੰਪਰਕ ਕਰ ਸਕਦੇ ਹੋ ਜੇ ਕੰਮ ਮਤਲਬ ਪੇਂਟ ਦਾ ਕੰਮ ਕੋਈ ਵੀ ਕੋਠੀਆਂ ਤੇ, ਛੋਟੇ ਘਰ ਤੇ, ਵੱਡੇ ਘਰ ਤੇ, ਤੇ ਵਾਲ ਪੱਟੀ ਤੇ, ਉਹ ਬੰਦਾ ਵਾਲ ਪੱਟੀ ਦਾ ਕੰਮ ਵੀ ਕਰ ਲੈਂਦਾ।
ਨਾ, ਮੈਂ ਇੱਥੋਂ ਦਾ ਬਹੁਤ ਕੁਝ ਹੋ ਜਾਂਦਾ।
ਹੈਲੋ ਗਾਇਜ਼, ਇਲਾਕੇ ਵਾਲੀ ਸੁਣ ਲਓ। ਹਾਂ ਗਾਇਜ਼, ਅੱਗੇ ਗਾਇਜ਼, ਬੱਬਲ ਕੌਣ ਚੱਪਲੇ ਗਾਇਜ਼। ਹਾਂ।
ਚਾਬੀ।
Toffee guys, okay guys.
Whisky ਗੋਲੀ।
ਇਧਰ ਬੱਚੇ ਟਿਊਸ਼ਨ ਤੇ ਆ ਗਏ ਤੇ ਦੀਦੀ ਇਹਨਾਂ ਦੀ ਟਿਊਸ਼ਨ ਵਾਲੀ ਹੈ ਨਹੀਂ ਹੈ। ਤੇ ਕੀ ਕਿੱਧਰ ਗਈ ਦੀਦੀ ਤੁਹਾਡੀ?
ਪਤਾ ਨਹੀਂ, ਇਹ ਡੱਕੇ ਚੱਕਣ ਗਈ।
ਡੱਕੇ ਚੱਕਣ ਗਈ ਆ।
ਫੋਨ ਲਾ ਕੇ ਪੁੱਛੋ।
ਫੋਨ ਲਾ ਕੇ, ਕੋਲ ਨੰਬਰ ਨਹੀਂ ਸੀ।
ਉਹ ਕਾਲੀ ਵਾਲਾ ਖੜਾ।
ਤੇ ਆਪਾਂ ਨੇ ਰੇਗਮਾਲ ਮਾਰਤਾ ਤੇ ਹੁਣ ਮੇਲਾ ਪੇਂਟ ਮਾਰ ਰਿਹਾ। ਤੇ ਇਧਰ ਨੀਨਾ ਨੂੰ ਵੀ ਵਿੱਚ ਲੈ ਲਓ ਬਲੌਗ ਦੇ। ਤੇ ਹੁਣ ਆਪਾਂ ਅਲਾਈ ਵੀਲ ਖੋਲਦੇ ਆਂ ਤੇ ਦੇਖਦੇ ਆਂ ਚਾਬੀ, ਮੈਨੂੰ ਲੱਗਦਾ 15 15 ਚਾਬੀ ਕਿੱਥੇ ਰੱਖੀ ਆ?
ਤੈਨੂੰ ਫੜਾਈ ਚਾਹੀਦੀ, ਮੰਜੇ ਤੇ ਪਈ ਆ।
ਤੇ ਉਧਰ ਆ ਜਾਓ, ਆਪਾਂ ਅਲਾਈ ਵੀਲ ਖੋਲਦੇ ਆਂ ਡਾਕਟਰ, ਉਹਨਾਂ ਦੇ ਬਲੈਕ ਕਲਰ ਮਾਰਾਂਗੇ। ਤੇ ਪਹਿਲਾਂ ਰੈੱਡ ਵੱਜਿਆ ਹੋਇਆ ਸੀ। ਉਰੇ ਤਾਂ ਆਈ ਨਹੀਂ ਓਏ।
ਤੂੰ ਮੈਨੂੰ ਇੱਥੇ ਦੱਸ ਦੇ ਕਿੱਥੇ ਕਿੱਥੇ ਮਾਰਨਾ।
ਸਾਰੀ ਮਾਰਨਾ ਇਹ।
ਐਵੇਂ ਨਹੀਂ ਕਹਿੰਦਾ ਮੈਂ।
ਹਾਂ।
ਥੱਲੇ ਜਿਹੜਾ ਥੱਲੇ ਵਾਲਾ ਗਾ।
ਹਾਂ।
ਥੱਲੇ ਹੀ ਮਾਰਾਂ।
ਉਹਨੂੰ ਪੇਂਟ ਨਹੀਂ ਮਾਰਨਾ ਆਉਂਦਾ ਮੈਨੂੰ।
ਐਵੇਂ ਨਹੀਂ ਓਏ। ਆਹ ਜਿਹੜਾ ਥੱਲੇ ਗੋਲ ਜਾ, ਇਹ ਤੇ ਹੀ ਮਾਰਨਾ ਐ ਕਹਿਣਾ।
ਸਾਰੇ ਦੀ ਮਰ ਜੂਗਾ ਇਹ। ਤੇ ਆਪਾਂ ਅਲਾਈ ਵੀਲ ਖੋਲਦੇ ਇਹਨਾਂ ਦੇ ਵੀ, ਬਲੈਕ ਅਲਾਈ ਵੀਲ ਖੋਲਦੇ ਇਹਨਾਂ ਦੇ ਵੀ, ਆਪਾਂ ਪੇਂਟ ਮਾਰਨਾ। ਤੇ ਨਾ ਆਹ ਨਟ ਖੁੱਲੇ ਨਹੀਂ ਹੈਗੇ, ਲੂਜ਼ ਹੋ ਰਹੇ ਨੇ, ਤੇ ਤਾਂ ਕਰਕੇ ਹੁਣ ਆਪਾਂ ਇਹਦੀ ਰੇਗਮਾਰ ਮਾਰ ਕੇ ਹੀ ਮਾਰ ਦਿੰਦੇ ਆ ਪੇਂਟ। ਆਪਣੇ ਲਵੇ ਨਾ ਟਾਈਮ ਘੱਟ ਆ।
ਆ ਲੋਹੇ ਦਾ ਬਾਈ?
ਨਹੀਂ, ਪਲਾਸਟਿਕ ਦਾ।
ਮੈਨੂੰ ਤਾਂ ਲੋਹੇ ਦਾ ਲੱਗਿਆ ਸੀ ਲੈ।
ਸਾਨੂੰ ਵੀ ਇਹੀ ਲੱਗਦਾ ਸੀ ਲੋਹੇ ਦਾ, ਜਦੋਂ ਐਂ ਖੜਕਾ ਕੇ ਦੇਖਿਆ ਉਦੋਂ ਪਤਾ ਲੱਗਿਆ ਇਹਦਾ ਪਲਾਸਟਿਕ ਦਾ।
ਮੂੰਹ ਤਾਂ
ਦੂਸਰੇ ਪਾਸੇ, ਮਤਲਬ ਦੂਸਰੇ ਟਾਇਰ ਵਾਲਾ ਅਲਾਈ ਵੀਲ ਸਾਫ਼ ਕਰਦੇ ਆ ਤੇ ਫਿਰ ਇਹਦੇ ਵੀ ਆਪਾਂ ਪੇਂਟ ਮਾਰਾਂਗੇ। ਪਹਿਲਾਂ ਇਹਨੂੰ ਸਾਫ਼ ਕਰਦੇ ਆ ਤੇ ਫਿਰ ਰੇਗਮਾਰ ਮਾਰਾਂਗੇ। ਰੇਗਮਾਰ ਮਾਰ ਕੇ ਫਿਰ ਮੇਲਾ ਪੇਂਟ ਮਾਰ ਦੂ ਜੇ ਹੋਇਆ ਟਾਈਮ। ਤੇ ਇੱਕ ਪਾਸੇ ਤਾਂ ਮੇਲਾ ਲੱਗ ਗਿਆ ਅਲਾਈ ਵੀਲ ਨੂੰ ਪੇਂਟ ਮਾਰਨ ਤੇ ਦੂਜੇ ਪਾਸੇ ਅਸੀਂ ਰਹਿੰਦਾ, ਕਿਉਂਕਿ ਬੁਰਸ਼ ਆਪਾਂ ਇੱਕ ਹੀ ਲੈ ਕੇ ਆਏ ਸੀ। ਤੇ ਹੁਣ ਇੱਕ ਇੱਧਰ ਪਾਸੇ ਮਾਰ ਕੇ ਫਿਰ ਦੂਜੇ ਪਾਸੇ ਮਾਰਦੇ ਆ। ਤੇ ਹੁਣ ਮੈਂ ਵਿਹਲਾ ਬੈਠਾ, ਮੈਂ ਉੱਧਰ ਮਾਰਿਆ ਰੇਗਮਾਰ, ਵਗ ਗਿਆ ਛੱਡ ਕੇ। ਹੁਣ ਤੇ ਆਪਾਂ ਪੇਂਟ ਮਾਰਦੇ ਹਾਂ ਹੁਣ ਇੱਧਰ ਅਲਾਈ ਵੀਲ ਨੂੰ। ਹੁਣ ਉਹ ਤਾਂ ਵਗ ਗਿਆ, ਹੁਣ ਮੈਂ ਇਕੱਲਾ ਹੀ ਰਹਿ ਗਿਆ ਉਰੇ। ਤੇ ਹੁਣ ਆਪਾਂ ਨੇ ਦੂਜੇ ਪਾਸੇ ਵੀ ਅਲਾਈ ਵੀਲ ਨੂੰ ਪੇਂਟ ਮਾਰਤਾ ਤੇ ਆਪਣੀ ਜੂ ਰਹਿ ਗਈ, ਜੂ ਨੂੰ ਆਪਾਂ ਕੱਲ੍ਹ ਨੂੰ ਮਾਰਾਂਗੇ। ਤੇ ਓਕੇ ਬਾਏ, ਫਿਰ ਮਿਲਦੇ ਆ ਨੈਕਸਟ ਵਲੌਗ 'ਚ। ਤੇ ਸਾਰੇ ਜਣੇ ਆਪਣੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ। ਵੀਰ ਬਣ ਕੇ ਕਰ ਲਿਓ ਯਾਰ ਸਾਰੇ ਜਣੇ।
ਘੰਟੀ ਵਾਲਾ ਬਟਨ ਵੀ ਦਬਾਓ।
ਘੰਟੀ ਦਾ ਬਟਨ ਦਾ, ਵੀਰ ਬਣ ਕੇ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਯਾਰ, ਐ ਨਾ ਕਰੋ ਯਾਰ, ਠੀਕ ਹੈ ਨਾ? ਚਲੋ।